ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜਾਮਰਾ ਨਹਿਰ ਦਾ ਪੁਲ ਟੁੱਟਣ ਨਾਲ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਪਿੰਡਾਂ ਨੂੰ ਜੋੜਦੇ ਇਸ ਪੁਲ ਦੇ ਟੁੱਟਣ ਨਾਲ ਲੋਕਾਂ ਨੂੰ ਕਈ ਕਿਲੋਮੀਟਰ ਵੱਧ ਸਫ਼ਰ ਤੈਅ ਕਰਕੇ ਆਪਣੀ ਮੰਜ਼ਿਲ ਤੇ ਜਾਣਾ ਪੈ ਰਿਹਾ ਹੈ। ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਕਿਹਾ ਕਿ ਲੋਕ ਉਸਮਾ ਟੋਲ ਪਲਾਜ਼ੇ ਤੋਂ ਬਚਣ ਲਈ ਇਸ ਪੁਲ ਉੱਤੋਂ ਦੀ ਹੈਵੀ ਟਰਾਲੇ ਅਤੇ ਬੱਸਾਂ ਵੀ ਲੰਘਾਉਂਦੇ ਹਨ, ਜਿਸ ਕਾਰਨ ਇਹ ਪੁਲ ਟੁੱਟਿਆ ਹੈ। ਦੱਸਣਯੋਗ ਹੈ ਕਿ ਅੱਜ ਵੀ ਇੱਕ ਰੇਤ ਨਾਲ ਭਰਿਆ ਟਿੱਪਰ ਜਦ ਇਸ ਪੁਲ ਉੱਪਰ ਦੀ ਲੰਘਣ ਲੱਗਾ ਤਾਂ ਪੁਲ ਟੁੱਟ ਗਿਆ ਅਤੇ ਆਵਾਜਾਈ ਬੰਦ ਹੋ ਗਈ। ਇਲਾਕਾ ਵਾਸੀਆਂ ਨੇ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਇਸ ਪੁਲ ਨੂੰ ਜਲਦ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਇਸ ਪੁਲ ਉੱਤੋਂ ਮੁੜ ਆਵਾਜਾਈ ਚਾਲੂ ਹੋ ਸਕੇ।
ਇਹ ਅੰਮ੍ਰਿਤ ਵੇਲੇ 4 ਵਜੇ ਦੀ ਘਟਨਾ ਜੀ। ਵੇਖੋ ਜੀ, ਇਹ ਪੁਲ ਤੇ ਪਹਿਲਾਂ ਹੀ ਟੁੱਟਣ ਵਾਲਾ ਸੀਗਾ। ਇਹ ਥੱਲਿਓਂ ਇਹਦੀਆਂ ਬੁਰਜੀਆਂ ਨਿਕਲ ਗਈਆਂ ਵਾ ਤੇ ਹੁਣ ਪਾਣੀ ਦਾ ਜਿਹੜਾ ਵਾ ਉਹ ਵੇਖੋ ਕਿੰਨਾ ਤੇਜ਼ ਪਾਣੀ ਚੱਲਣ ਡਿਆ ਵਾ ਇਹਦਾ, ਜੋ ਥੱਲਿਓਂ ਇਹ ਜ਼ਿਆਦਾ ਕਮਜ਼ੋਰ ਹੋਣ ਕਰਕੇ ਇਹਦੇ ਉੱਤੋਂ ਹੀ ਜੋ ਟਰੱਕ ਵੱਡੇ ਲੰਘਦੇ ਆ, ਟੂਲ ਪਲਾਜ਼ੇ ਦਾ ਵਜਨ ਦਾ ਕਰਕੇ, ਇਹ ਵਜਨ ਵਾਲਾ ਟਰੱਕ ਵੇਖੋ ਇਹਦੀ ਲੰਘਿਆ ਵਾ ਰੇਤਾ ਵਾਲਾ ਤੇ ਉਹਨੇ ਪੁਲ ਸਾਰਾ ਢਾਹ ਦਿੱਤਾ ਵਾ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਪੁਲ ਜਿਹੜਾ ਵਾ ਬਣਾ ਕੇ ਸੰਗਤਾਂ ਨੂੰ ਦਿੱਤਾ ਜਾਵੇ ਜੀ। ਇਹ ਪੁਲ ਤੇ ਬਹੁਤ ਪੁਰਾਣਾ ਜੀ, ਸਾਡੀ ਸੰਭਾਲ ਤੋਂ ਪਹਿਲਾਂ ਦਾ ਜੀ। ਧਿਆਨ ਦਿੱਤਾ ਨਹੀਂ, ਜੇ ਦਿੱਤਾ ਹੁੰਦਾ ਤੇ ਵਾਹਿਗੁਰੂ ਬਣ ਜਾਣਾ ਸੀ ਉਹਨੂੰ। ਆਹ ਗੱਲ ਆ। ਮੰਗ ਸਾਡੀ ਇਹੋ ਹੀ ਆ। ਤੇ ਇੱਧਰ ਦੀ ਵੇਖੋ ਕਿੰਨੀਆਂ ਸਿੱਖ ਸੰਗਤਾਂ ਲੰਘ ਰਹੀਆਂ ਵਾ ਤੇ ਕਿੰਨੀ ਦਿੱਕਤ ਆ ਰਹੀ ਆ। ਵੇਖੋ ਟਰਾਲਾ ਲੰਘ ਰਿਹਾ ਵਾ, ਕਿੰਨੀ ਦਿੱਕਤ ਆ ਰਹੀ ਆ। ਹਾਂਜੀ, ਹੋਰ ਹੀ ਕਿਸੇ ਦਾ ਕੋਈ ਐਮਰਜੈਂਸੀ ਕੇਸ ਵੀ ਹੋ ਸਕਦਾ, ਕੋਈ ਲੰਘ ਸਕਦਾ ਐਂ ਦੀ। ਤੇ ਹੁਣ ਜੇ ਪੁਲ ਟੁੱਟਾ ਵਾ ਤੇ ਕਿਸੇ ਨੂੰ ਵਲ ਕੇ ਆਉਣਾ ਪੈਣਾ ਵਾ, ਕਿਸੇ ਦਾ ਕੋਈ ਮਰੀਜ਼ ਹੋ ਸਕਦਾ ਵਾ, ਕੋਈ ਐਮਰਜੈਂਸੀ ਕੇਸ ਹੋ ਸਕਦਾ ਵਾ। ਹਾਂਜੀ, ਤੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜੇ ਟੁੱਟ ਹੀ ਗਿਆ ਤੇ ਹੁਣ ਇਹਨੂੰ ਮਿੰਟੋ ਦਵਾ ਦਵ ਬਣਾਇਆ ਜਾਵੇ ਜੀ।
ਇਹ ਸਰ ਜੀ ਰਾਤ ਦਾ 4 ਵਜੇ ਟੁੱਟਾ ਜੀ। ਹਾਂਜੀ, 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 ਰੋਜ਼ ਲੰਘਦੇ ਭਾਜੀ, ਇੱਧਰ ਹੀ ਬੱਸਾਂ ਵੀ ਲੰਘਦੀਆਂ ਜੀ। ਹਾਂਜੀ, ਇਹ ਤਾਂ ਛੇਤੀ ਤੋਂ ਛੇਤੀ ਸਰ ਜੀ ਬਣਾਇਆ ਜਾਵੇ ਪੁਲ। ਇਹਦਾ ਸਰ ਜੀ ਨੀਂਹ ਪੱਥਰ ਵੀ ਰੱਖਿਆ ਵਾ ਕਾਫੀ ਚਿਰ ਦਾ ਸਰ ਜੀ, ਹੋ ਗਿਆ ਮਹੀਨਾ ਕੁ। ਹਾਂਜੀ। ਨਹੀਂ ਸਰ ਜੀ, ਸ਼ੁਰੂ ਨਹੀਂ ਹੋਇਆ। ਇਹ ਸਰ ਜੀ ਛੇਤੀ ਤੋਂ ਛੇਤੀ, ਮਤਲਬ ਮਹੀਨੇ ਕੁ ਤਾਈਂ ਬਣ ਜਾਵੇ। ਹਾਂਜੀ, ਜਦ ਉਹ ਸ਼ਹਿਰ ਨੂੰ ਵੀ ਬੱਸ ਜਾਣ ਵਾਲੇ ਬੰਦ ਹੋ ਗਈਆਂ।